ਸੱਚੀ ਸਰਦਾ ਤੇ ਨਿਸ਼ਟਾ ਰੱਖਾਗਾ ਅਤੇ ਭਾਰਤ ਦੀ ਪ੍ਰਤਾ ਤੇ ਖੰਡਾਂ ਨੂੰ ਪਾਇਮ ਰੱਖਾਗਾ ਮੈਂ ਪੰਜ ਵਜੋ ਆਪਣੇ ਫਰਜ਼ਾਂ ਨਿਸ਼ਟਾ ਪੂਰਵਕ ਅਤੇ ਇਮਾਨਦਾਰੀ ਨਾਲ ਜਿਵਾ ਮੈਨੋਂ ਪਾਕ ਪਾਕ ਸੰਦੇਹ ਜਾ ਮਾੜੀ ਪਾਵਧਾਂ ਦੇ ਪਾਵਨ ਦੀ ਆਪਣੀ ਚੀਜ਼ ਇਹ ਚੋਣਾਂ ਦਾ 5 ਸਭਾਤ ਕਰਨੀ ਹੈ 코로나 ਦਾ ਵੀ ਮੈਂ ਤਹੇ ਜਲੋਂ ਸਵਾਗਤ ਕਰਦਾ ਹਾਂ ਜੀ ਸਭ ਤੋਂ ਪਹਿਲਾਂ ਸਾਰੇ ਨੂੰ ਪਿਆਰ ਤੇ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਿਰਪਾ ਹਾਵਾ ਕਿਰਪਾ ਜੀ ਖੋਤੇ ਅੱਜ ਗੁਰੂ ਨਾਨਕ ਦੀ ਧਰਤੀ ਤੇ ਕੋਪੋਤ ਜਿਲ੍ਹੇ ਚ ਜੋ ਪਾਰਟੀ ਹੋ ਲੋ ਸਰਕਾਰ ਹੋ ਲੋ ਸੇਵਾ ਲੱਗੀ ਸੀ ਕਿ ਅਸੀਂ ਅੱਜ ਕੁਬਤਲਾ ਜ਼ਿਲ੍ਹੇ ਦੇ ਸੀ ਪੰਚ ਸਹਿਬਾਨ ਉਹਨਾਂ ਨੇ ਅਸੀਂ ਸੋਚਿਆ ਕਿ ਅਸੀਂ ਆਣਾ ਸੀ ਉਹਨਾਂ ਸੋਚ ਕਾ ਲਈ ਸੀ ਤੇ ਅੱਜ ਅਸੀਂ ਪਹੁੰਚੇ ਸੀਗੇ ਤਕਰੀਬਨ 3100 ਦੇ ਆਸਪਾਸ ਜਿਹੜੇ ਪੰਚ ਸਹਿਬਾਨ ਅੱਜ ਪਹੁੰਚੇ ਸੀ ਚੁਣੇ ਹੋਏ ਤੇ ਉਹਨਾਂ ਨੂੰ ਅਸੀਂ ਸੋਚ ਕਈ ਤੇ ਬੜਾ ਅੱਛਾ ਦੇਖ ਉਤਰਾਲਾ ਸਰਕਾਰ ਵੱਲੋਂ ਤੇ ਕਿ ਇਤਿਹਾਸਿਕ ਦਿਨ ਕਹਿ ਸਕਦੇ ਹਾਂ ਖੁਸ਼ੀਆਂ ਨਾਲ ਦਿਨ ਮੁਬਾਰਕ ਬਲ ਕਿ ਅਸੀਂ ਸਰਕਾਰ ਵੱਲੋਂ ਜੋ ਇੱਕ ਜੋ ਪਹਿਲਾ ਲੈਵਲ ਹੁੰਦਾ ਹੈ ਡੈਮੋਕ੍ਰੇਸੀ ਦਾ ਜ਼ਬੂਰੀਅਤ ਦਾ ਪੰਚਾਇਤ ਦਾ ਉਹਨੂੰ ਹੋਰ ਮਜ਼ਬੂਤ ਕੀਤਾ ਕੀਤਾ ਜਾਵੇ ਕੀਤਾ ਬਲ ਦਿੱਤਾ ਜਾਵੇ ਸਰਕਾਰ ਵੱਲੋਂ ਸਾਡੀ ਸੀਐਮ ਸਰਕਾਰ ਬਗਨਸੀ ਬਾਜੀ ਵੱਲੋਂ ਇੱਕ ਪਹਿਲਾਂ ਹੀ ਸੁਨੇਹਾ ਲਾਇਆ ਗਿਆ ਸੀ ਬੇਨਤੀ ਕੀਤੀ ਗਈ ਸੀ ਆਪਾਂ ਜਿੰਨਾ ਕੁ ਵੱਤੋਂ ਵੱਤ ਅਸੀਂ ਸ਼ਰਮ ਸਭ ਦੇ ਨਾਲ ਅਸੀਂ ਪੰਚਾਇਤਾਂ ਚੁਣੀਏ ਤੇ ਜਿਹੜੀ ਪਾਰਟੀਵਾਦੀ ਹੈਗੀ ਜਾਂ ਤੜੇਬੰਦੀ ਹੈਗੀ ਉਹਨੂੰ ਅਸੀਂ ਆਪਾਂ ਬਹੁਤ ਤੋਂ ਦੂਰ ਰਹੀਏ ਕਿਉਂਕਿ ਪੰਚਾਇਤ ਜਿਹੜੇ ਸਰਪੰਚ ਹੁੰਦੇ ਆ ਉਹ ਪਿੰਡ ਦੇ ਲੋਕੀ ਹੁੰਦੇ ਨੇ ਉਹ ਸਾਰਿਆਂ ਦੇ ਸਾਂਝੇ ਹੁੰਦੇ ਪਿੰਡ ਦੇ ਸਾਂਝੇ ਹੁੰਦੇ ਤੇ ਉਸ ਤੋਂ ਅੱਗੇ ਕਦਮ ਵਧਾਉਂਦੇ ਹੋਏ ਸਾਡੀ ਸਰਕਾਰ ਨੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਥਲੇ ਅਸੀਂ ਜਿਹੜੀ ਵਿਸਵ ਪੰਚਾਇਤ ਪੂਰੇ ਪੰਜਾਬ ਦੀ ਜਿਹੜੀ ਪੰਚਾਇਤ ਚੋਣ ਹੋਈ ਸੀ ਉਹ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਹੋਈ ਸੀ ਤੇ ਇਹ ਵੀ ਮੈਂ ਸਮਝਦਾ ਕਿ ਇੱਕ ਨੇਕ ਸੋਚ ਇੱਕ ਚੰਗੀ ਸੋਚ ਦਾ ਉਦਾਹਰਣ ਹੈ ਤੇ ਅਸੀਂ ਬੇਨਤੀ ਵੀ ਕੀਤੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਆਏ ਸੀ ਚੁਲੇ ਹੋਏ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਾਂ ਇੱਕ ਅਲੱਗ ਲੈਵਲ ਤੇ ਆਪਾਂ ਕੰਮ ਕਰੀਏ ਪਿੰਡ ਦਾ ਅਸੀਂ ਸਟੇਡੀਅਮ ਦੀ ਗੱਲ ਕਰੀ ਅਸੀਂ ਆਪਾਂ ਕਮਿਊਨਿਟੀ ਹਾਲਾਂ ਦੀ ਗੱਲ ਕਰੀ ਅਸੀਂ ਲਾਇਬ੍ਰੇਰੀ ਦੀ ਗੱਲ ਕਰੀ ਆਪਾਂ ਤੇ ਇਹਨੂੰ ਸਾਰਿਆਂ ਨੂੰ ਇਕੱਠੇ ਲਾ ਕੇ ਸਾਂਝੇ ਤੌਰ ਤੇ ਅਸੀਂ ਪਿੰਡ ਦੀ ਹਲਕੀ ਤਰੱਕੀ ਤੇ ਪੰਜਾਬ ਦੀ ਤਰੱਕੀ ਦੀ ਅਸੀਂ ਆਪਾਂ ਗੱਲ ਕਰੀ ਹਾਂ ਜੀ ਸਰ ਜਿਹੜੇ ਕਾਰਪੋਰੇਸ਼ਨ ਚੋਣਾਂ ਨੇ ਉਹਦਾ ਸਟੇਟਸ ਕੀ ਹੈ ਸਰਕਾਰ ਕਿੰਨੀ ਤਿਆਰੀ ਚ ਹੈ ਦੇਖੋ ਸਪੀਨ ਬੋਰਡ ਮਾਨਜੋਗ ਸਪੀਨ ਬੋਰਡ ਤੋਂ ਬੋਲੋ ਉਹਨਾਂ ਸਨੇਹਾ ਲੱਗਿਆ ਸਾਨੂੰ ਤੇ ਅਸੀਂ ਤਕਰੀਬਨ ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫਤੇ ਤੱਕ ਅਸੀਂ ਆਪਾਂ ਸਾਰਾ ਪ੍ਰੋਸੈਸ ਜੋਗ ਹੈਗਾ ਸਿ ਕੰਪਲੀਟ ਕਰਾਂਗੇ ਕੋ ਐਸੇ ਮਾਨ ਸਾਹਿਬ ਦਾ ਬਹੁਤ ਵਧੀਆ ਪ੍ਰਾਲਾ ਹੈ ਕਿ ਬਿਨਾ ਕਿਸੇ ਚੋਣ ਨਿਸ਼ਾਨ ਤੋਂ ਇਲੈਕਸ਼ਨਾਂ ਲੜੀਆਂ ਗਈਆਂ ਦੁਕਾਨ ਨੂੰ ਪ੍ਰੇਰਿਤ ਕੀਤਾ ਗਿਆ ਕਿ ਤੁਸੀਂ ਪਿੰਡ ਕਿਉਂਕਿ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਲੋਕਤੰਤਰ ਦਾ ਥੰਮ ਹੈ ਸਾਰੀ ਜਿਹੜੀ ਦੇਸ਼ ਦੀ ਸਿਆਸਤ ਹੈ ਦੇਸ਼ ਦੀ ਤਰੱਕੀ 'ਚ ਜੋ ਜਿਹੜਾ ਯੋਗਦਾਨ ਪੰਚਾਇਤਾਂ ਪਾ ਸਕਦੀਆਂ ਉਹ ਕੋਈ ਕੋਈ ਹੋਰ ਨਹੀਂ ਪਾ ਸਕਦਾ ਕਿਉਂਕਿ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਸਾਨੂੰ ਕਿਹੜੀ ਚੀਜ਼ ਦੀ ਵਿਕਾਸ ਦੇ ਲੋੜਾਂ ਕਿਹੜੇ ਸਾਡਾ ਜਿਹੜਾ ਸਾਡੇ ਚੁਣੇ ਹੋਏ ਨੁਮਾਇਦੇ ਸਾਡਾ ਕੰਮ ਕਰ ਸਕਦੇ ਨੇ ਇਸ ਕਰਕੇ ਉੱਪਰ ਦੀਆਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੂੰ ਇੰਪਲੀਮੈਂਟ ਕਰ ਲਈ ਆਮ ਜਿਹੜਾ ਲੋਕ ਜਿਹੜੇ ਲੋਕ ਨੇ ਪਿੰਡੂ ਲੋਕ ਨੇ ਜਿਹੜੇ ਪਿੰਡਾਂ ਦੇ ਵਸਨੀਕ ਨੇ ਉਹੀ ਜਿਹੜੇ ਚੁਣੇ ਹੋਏ ਲੋਕਾਂ 'ਚ ਵਿਸ਼ਵਾਸ ਕਰਕੇ ਉਹਨਾਂ ਨੂੰ ਇੰਪਲੀਮੈਂਟ ਕਰਾ ਸਕਦੇ ਨੇ ਇਸ ਕਰਕੇ ਜੇ ਦੇਸ਼ ਖੁਸ਼ਹਾਲ ਬਣਾਉਣਾ ਪੰਜਾਬ ਖੁਸ਼ਹਾਲ ਬਣਾਉਣਾ ਕਿ ਜਿਹੜੇ ਸੱਚ ਚੰਗੀ ਸੋਚ ਵਾਲੇ ਜਿਹੜੇ ਪੰਜ ਸਰਪੰਚ ਹੋਣਗੇ ਉਹਨਾਂ ਨੂੰ ਚੁਣ ਲਈ ਜਿਹੜੇ ਸਰਵਸੰਮਤੀ ਬਹੁਤ ਜ਼ਰੂਰੀ ਸੋ ਬਿਨਾਂ ਕਿਸੇ ਪਾਰਟੀ ਦੇ ਧੜੇਵਾਜੀ ਤੋਂ ਉੱਠ ਕੇ ਉਹਨਾਂ ਨੂੰ ਚੁਣਿਆ ਜਾਂਦਾ ਜਿਉਂ ਇਲੈਕਸ਼ਨ ਲੜਦੇ ਉਹ ਚੁਣੇ ਜਾਂਦੇ ਉਸੇ ਸੰਦਮ ਦੇ ਵਿੱਚ ਸਰਪ੍ਰਸਤ ਵਸੇ ਮਾਨੀ ਇਹ ਲੋਕਾਂ ਨੂੰ ਕਹ ਦਿੰਦਾ ਕਿ ਤੁਸੀਂ ਬਿਨਾ ਕਿਸੇ ਚੋਣ ਨਿਸ਼ਾਨ ਤੋਂ ਲੜੋ ਉਹ ਲੋਕਾਂ ਨੇ ਚੋਣਾ ਲੜੀਆਂ ਆਪਸ ਵਿੱਚ ਸਹਿਮਤੀ ਨਾਲ ਇੱਕ ਦੂਜੇ ਦੀ ਜਾਨੀ ਨੂੰ ਜਿਹੜਾ ਮੈਂਬਰ ਬਣਾਇਆ ਔਰ ਉਹਨੂੰ ਉਹਨਾਂ ਨੂੰ ਅੱਜ ਸਮਝ ਚੁਕਾਈ ਜਾਂਦੀ ਮੈਂ ਸਾਰਿਆਂ ਤੋਂ ਆਸ ਕਰਦਾ ਕਿ ਲੋਕ ਜਿਹੜੇ ਜਿਹੜੇ ਚੁਣੇ ਪੰਚਾਇਤ ਪਿੰਡਾਂ ਦੀਆਂ ਜਿਹੜੇ ਵਿਕਾਸ ਦੇ ਕੰਮ ਜੜੀ ਬਹੁਤ ਹੀ ਆਪਣੇ ਸਮਝ ਨਾਲ ਚਰਨਗੇ ਔਰ ਕਿਸੇ ਬਿਨਾ ਕਿਸੇ ਕ腐ਸ਼ਨ ਜਿੰਨਾ ਪਹਿਲਾਂ ਹੁੰਦੀ ਏ ਉਸ ਤੋਂ ਉੱਚੇ ਉੱਠ ਕੇ ਲੋਕ ਇੱਕ ਦੂਜੇ ਦੇ ਵਿੱਚ ਭੇਦ ਭਾਵ ਤੋਂ ਉੱਚੇ ਉੱਠ ਕੇ ਲੋਕ ਪਿੰਡ ਦੇ ਵਿਕਾਸ ਲਈ ਤੇ ਜਿਹੜਾ ਯੋਗਦਾਨ ਦੇ